ਜਿਹੜਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਜੋ ਅੱਜ ਬਨੂੜ ਦੇ ਵਿੱਚ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਤੇ ਕਾਰਵਾਈ ਦੌਰਾਨ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਿ ਜੋ Punjab ਪੁਲਿਸ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਜੋ ਹੈ ਅੱਜ ਜੋ ਹੈ ਇੱਥੇ ਕਾਰਵਾਈ ਕੀਤੀ ਗਈ ਹੈ। ਨਾਲ ਨਗਰ ਕੌਂਸਲ ਦੀ ਟੀਮ ਮੌਜੂਦ ਹੈ। ਐਸਐਸਪੀ ਜਿਹੜੇ ਨੇ ਵਰੁਣ ਸ਼ਰਮਾ ਇੱਥੇ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜੋ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਐਨਡੀਪੀਐਸ ਦੇ ਜਿਹੜੇ ਨੇ ਪੰਜ ਤੋਂ ਵੱਧ ਜਿਹੜੇ ਮਾਮਲੇ ਦਰਜ ਸਨ ਤੇ ਇਹ ਕਾਰਵਾਈ ਅੱਜ ਇੱਥੇ ਕੀਤੀ ਗਈ ਹੈ। ਤੇ ਦੂਜੀ ਤਰਫ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੋ ਐਸਐਸਪੀ ਪਟਿਆਲਾ ਨੇ ਜੋ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਵਾਲਾ ਹੈ ਜਾਂ ਫਿਰ ਨਸ਼ਾ ਵੇਚਣ ਵਾਲਾ ਹੈ ਉਸ ਦੇ ਖਿਲਾਫ ਲਗਾਤਾਰ ਇਹ ਕਾਰਵਾਈ ਜਾਰੀ ਰਹੇਗੀ। ਤੇ Punjab ਸਰਕਾਰ ਵੀ ਤੇ ਜੋ Punjab ਵਿਧਾਨ ਸਭਾ ਦਾ ਇਜਲਾਸ ਜਿਹੜਾ ਹੈ ਬਾਰਾਂ ਜੁਲਾਈ ਨੂੰ ਜਿਹੜਾ ਹੈ ਗਿਆਰਾਂ ਤੇ ਬਾਰਾਂ ਜੁਲਾਈ ਨੂੰ ਜਿਹੜਾ ਹੋਵੇ, ਉਸ ਦੇ ਵਿੱਚ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਿੰਨੀ ਜਿਹੜੀ ਹੈ ਉਹਦੇ ਵਿੱਚ ਪ੍ਰਾਪਤੀ ਕੀਤੀ ਗਈ ਹੈ ਤੇ ਕੀ ਕੀ ਕਾਰਵਾਈਆਂ ਕੀਤੀਆਂ ਗਈਆਂ ਨੇ, ਉਹ ਵੀ Punjab ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਜਿਹੜੀ ਹੈ ਦੱਸੀ ਜਾਵੇਗੀ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਬਨੂੜ ਦੀਆਂ ਨੇ ਜਿੱਥੇ ਅੱਜ ਬਨੂੜ ਦੇ ਵਿੱਚ Punjab ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਤੇ ਜੋ ਲੋਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ Punjab ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਉਸ ਨੂੰ ਕਿਵੇਂ ਦੇਖਦੇ ਨੇ ਤੇ ਇਹ ਜੋ ਅੱਜ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ ਜਿਹਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇਹ ਕਾਰਵਾਈ ਜਿਹੜੀ ਹੈ ਲਗਾਤਾਰ ਜਾਰੀ ਹੈ ਤੇ ਉਸ ਦੇ ਤਹਿਤ ਜੋ ਜਾਣਕਾਰੀ ਜਿਹੜੀ ਹੈ ਮਿਲੀ ਹੈ ਕਿ ਪੰਜ ਤੋਂ ਵੱਧ ਜਿਹੜੇ ਮਾਮਲੇ ਜਿਹੜੇ ਦਰਜ ਸਨ ਐਨਡੀਪੀਐਸ ਦੇ ਉੱਤੇ ਇਹ ਜੋ ਇਹ Punjab ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਮੌਕੇ ਦੇ ਉੱਪਰ ਜਿਹੜੇ ਨੇ ਐਸਐਸਪੀ ਪਟਿਆਲਾ ਜੋ ਵਰੁਣ ਸ਼ਰਮਾ ਉਹ ਮੌਕੇ ਤੇ ਪਹੁੰਚੇ ਹੋਏ ਨੇ ਤੇ ਜੋ ਕਿਹਾ ਜਾ ਰਿਹਾ ਪਟਿਆਲਾ ਦੇ ਵਿੱਚ ਕਈ ਥਾਵਾਂ ਦੇ ਉੱਪਰ ਪਹਿਲਾਂ ਬਲਡੋਜ਼ਰ ਐਕਸ਼ਨ ਦੇਖਣ ਨੂੰ ਮਿਲਿਆ ਤੇ ਅੱਜ ਇਹ ਬਨੂੜ ਦੇ ਵਿੱਚ ਜਿਹੜੀ ਹੈ ਕਾਰਵਾਈ ਅੱਜ Punjab ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਜਿਹੜੇ ਨੇ ਜਿਨ੍ਹਾਂ ਦੇ ਵੱਲੋਂ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਉਸ ਦੇ ਤਹਿਤ ਜਿਹੜੀ ਇਹ ਕਾਰਵਾਈ ਅੱਜ ਬਨੂੜ ਦੇ ਵਿੱਚ ਕੀਤੀ ਗਈ ਹੈ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਮਾਨ, ABP Sanjha, Banur.
ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਹੈ, ਉਹ ਬਦਸਤੂਰ ਜਾਰੀ ਹੈ। ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ ਮੋਹਨ ਲਾਲ ਮੋਣੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਹੈ। ਉਹਨਾਂ ਤੇ ਕਈ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਬੜੇ ਬਦਨਾਮ ਇਹ ਨਸ਼ਾ ਤਸਕਰ ਨੇ ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਹੈ, ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਪ੍ਰੋਪਰ।
ਕਿੰਨੀ ਕਾਰਵਾਈ ਹੋਈ ਹੈ? ਜਾਇਜ਼ ਹੈ?
ਜਾਇਜ਼ ਵਾ।
ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਵਾ। ਕਿਉਂ ਹੋਣੀ ਚਾਹੀਦੀ ਹੈ? ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ।
ਨਹੀਂ, ਨਸ਼ਾ ਤਾਂ ਖਤਮ ਹੋਊਗਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦਾ ਵੀ ਕੁਝ ਹੋਣਾ ਚਾਹੀਦਾ।
ਹਾਂ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਵਾ।
ਤੁਸੀਂ ਉਰੇ ਦੇ ਰਹਿਣ ਵਾਲੇ ਹੋ, ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਹੇ ਹੋ?
ਸਾਨੂੰ ਇਹ ਨਹੀਂ ਪਤਾ ਹੈਗਾ ਕਿਹੜਾ ਕੀ ਕਰਦਾ ਵਾ, ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸੇ ਨੂੰ ਕੀ ਕਰਦਾ ਵਾ।
ਤੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ Punjab ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ,
ਬਹੁਤ ਵਧੀਆ ਜੀ। ਦੇਖੋ, ਨਸ਼ਾ ਖਤਮ ਹੋਣਾ ਚਾਹੀਦਾ, ਠੀਕ ਹੈ ਨਾ? ਅੱਗੇ ਨੂੰ ਆਪਣੇ ਬੱਚੇ ਬਚਣੇ ਚਾਹੀਦੇ ਨਸ਼ੇ ਤੋਂ, ਠੀਕ ਹੈ ਨੀ? ਨਸ਼ੇ ਵਿਰੁੱਧ ਜੋ ਕ- Punjab ਕਾਂਗਰਸ ਕਰ ਰਹੀ ਕਰ ਰਹੀ ਹੈ ਜੀ, ਉਹ ਵਧੀਆ ਜੀ।
ਤੇ ਕੀ ਇਸ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਠੀਕ ਹੋ ਰਿਹਾ ਹੈ?
ਠੀਕ ਹੈ, ਗਲ- ਅ, ਗਲਤ ਤਾਂ ਗਲਤ ਹੈ ਜੀ। ਜੇ ਆਪਾਂ ਦੋ ਨੰਬਰ ਦੇ ਪੈਸੇ ਅਗਰ ਕੰਮ ਕਰਾਂਗੇ, ਉਹ ਤਾਂ ਨਜਾਇਜ਼ ਹੈ ਜੀ।
ਠੀਕ ਹੋ ਰਿਹਾ ਵਾ।
ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਬਨੂੜ ਦੇ ਵਿੱਚ ਪਹੁੰਚੇ ਹੋਏ ਹਾਂ। ਦੱਸ ਦਈਏ ਕਿ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਲਗਾਤਾਰ Punjab ਭਰ ਦੇ ਵਿੱਚ ਬਲਡੋਜ਼ਰ ਆਪਸ਼ਨ ਜਿਹੜਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਜੋ ਅੱਜ ਬਨੂੜ ਦੇ ਵਿੱਚ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਅ, ਤੇ ਕਾਰਵਾਈ ਦੌਰਾਨ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਿ ਅ, ਪ- ਜੋ Punjab ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਜੋ ਹੈ ਅ, ਅੱਜ ਜੋ ਹੈ ਇੱਥੇ ਕਾਰਵਾਈ ਕੀਤੀ ਗਈ ਹੈ। ਨਾਲ ਨਗਰ ਕੌਂਸਲ ਦੀ ਟੀਮ ਮੌਜੂਦ ਹੈ। ਐਸਐਸਪੀ ਜਿਹੜੇ ਨੇ ਵਰੁਣ ਸ਼ਰਮਾ ਇੱਥੇ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜੋ ਅ, ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਐਨਡੀਪੀਐਸ ਦੇ ਜਿਹੜੇ ਨੇ ਪੰਜ ਤੋਂ ਵੱਧ ਜਿਹੜੇ ਮਾਮਲੇ ਦਰਜ ਸਨ ਤੇ ਇਹ ਕਾਰਵਾਈ ਅੱਜ ਇੱਥੇ ਕੀਤੀ ਗਈ ਹੈ। ਤੇ ਦੂਜੀ ਤਰਫ ਅ, ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅ, ਜੋ ਐਸਐਸਪੀ ਪਟਿਆਲਾ ਨੇ ਅ, ਜੋ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਵਾਲਾ ਹੈ ਜਾਂ ਫਿਰ ਨਸ਼ਾ ਵੇਚਣ ਵਾਲਾ ਹੈ, ਉਸ ਦੇ ਖਿਲਾਫ ਲਗਾਤਾਰ ਇਹ ਕਾਰਵਾਈ ਜਾਰੀ ਰਹੇਗੀ। ਤੇ Punjab ਸਰਕਾਰ ਵੀ ਤੇ ਜੋ Punjab ਵਿਧਾਨ ਸਭਾ ਦਾ ਇਜਲਾਸ ਜਿਹੜਾ ਹੈ ਅ, ਬਾਰਾਂ ਜੁਲਾਈ ਨੂੰ ਜਿਹੜਾ ਹੈ, ਗਿਆਰਾਂ ਤੇ ਬਾਰਾਂ ਜੁਲਾਈ ਨੂੰ ਜਿਹੜਾ ਹੋਵੇ, ਉਸ ਦੇ ਵਿੱਚ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਿੰਨੀ ਜਿਹੜੀ ਹੈ ਉਹਦੇ ਵਿੱਚ ਪ੍ਰਾਪਤੀ ਕੀਤੀ ਗਈ ਹੈ ਤੇ ਕੀ ਕੀ ਕਾਰਵਾਈਆਂ ਕੀਤੀਆਂ ਗਈਆਂ ਨੇ, ਉਹ ਵੀ Punjab ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਜਿਹੜੀ ਹੈ ਦੱਸੀ ਜਾਵੇਗੀ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਬਨੂੜ ਦੀਆਂ ਨੇ, ਜਿੱਥੇ ਅੱਜ ਬਨੂੜ ਦੇ ਵਿੱਚ Punjab ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਤੇ ਇਹ ਜੋ ਲੋਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ Punjab ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਉਸ ਨੂੰ ਕਿਵੇਂ ਦੇਖਦੇ ਨੇ ਤੇ ਇਹ ਜੋ ਅ, ਅੱਜ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ, ਜਿਹਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇਹ ਕਾਰਵਾਈ ਜਿਹੜੀ ਹੈ ਅ, ਲਗਾਤਾਰ ਜਾਰੀ ਹੈ ਤੇ ਉਸ ਦੇ ਤਹਿਤ ਜੋ ਜਾਣਕਾਰੀ ਜਿਹੜੀ ਹੈ ਅ, ਮਿਲੀ ਹੈ ਕਿ ਪੰਜ ਤੋਂ ਵੱਧ ਜਿਹੜੇ ਮਾਮਲੇ ਜਿਹੜੇ ਦਰਜ ਸਨ ਐਨਡੀਪੀਐਸ ਦੇ ਉੱਤੇ, ਇਹ ਜੋ ਇਹ Punjab ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਮੌਕੇ ਦੇ ਉੱਪਰ ਜਿਹੜੇ ਨੇ ਐਸਐਸਪੀ ਪਟਿਆਲਾ ਜੋ ਵਰੁਣ ਸ਼ਰਮਾ, ਉਹ ਮੌਕੇ ਤੇ ਪਹੁੰਚੇ ਹੋਏ ਨੇ। ਤੇ ਜੋ ਅ, ਕਿਹਾ ਜਾ ਰਿਹਾ ਪਟਿਆਲਾ ਦੇ ਵਿੱਚ ਕਈ ਥਾਵਾਂ ਦੇ ਉੱਪਰ ਪਹਿਲਾਂ ਬਲਡੋਜ਼ਰ ਐਕਸ਼ਨ ਅ, ਦੇਖਣ ਨੂੰ ਮਿਲਿਆ ਤੇ ਅੱਜ ਇਹ ਬਨੂੜ ਦੇ ਵਿੱਚ ਜਿਹੜੀ ਹੈ ਕਾਰਵਾਈ ਅੱਜ Punjab ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਜਿਹੜੇ ਨੇ, ਅ, ਜਿਨ੍ਹਾਂ ਦੇ ਵੱਲੋਂ ਅ, ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜੀ ਹੈ ਸ਼ੁਰੂਆਤ ਕੀਤੀ ਗਈ, ਉਸ ਦੇ ਤਹਿਤ ਜਿਹੜੀ ਇਹ ਕਾਰਵਾਈ ਅੱਜ ਬਨੂੜ ਦੇ ਵਿੱਚ ਕੀਤੀ ਗਈ ਹੈ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਮਾਨ, ABP Sanjha, Banur.
ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ, ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਹੈ ਉਹ ਬਦਸਤੂਰ ਜਾਰੀ ਹੈ। ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ ਮੋਹਨ ਲਾਲ ਮੋਣੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਹੈ। ਉਹਨਾਂ ਤੇ ਕਈ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਬੜੇ ਬਦਨਾਮ ਇਹ ਨਸ਼ਾ ਤਸਕਰ ਨੇ, ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਹੈ, ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਪ੍ਰੋਪਰ
ਸਰ, ਕਿੰਨੀ ਕਾਰਵਾਈ ਹੋਈ ਹੈ, ਜਾਇਜ਼ ਹੈ?
ਜਾਇਜ਼ ਵਾ।
ਹੋਣੀ ਚਾਹੀਦੀ ਹੈ ਐਵੇਂ? ਕਿਉਂ ਹੋਣੀ?
ਹੋਣੀ ਚਾਹੀਦੀ ਵਾ।
ਕੀ ਕਹਿਣਾ ਇਸ
ਕਿਉਂ ਹੋਣੀ ਚਾਹੀਦੀ ਹੈ? ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ।
ਨਹੀਂ, ਨਸ਼ਾ ਤਾਂ ਖਤਮ ਹੋਊਗਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦਾ ਵੀ ਕੁਝ ਹੋਣਾ ਚਾਹੀਦਾ।
ਹਾਂ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਵਾ।
ਤੁਸੀਂ ਉਰੇ ਦੇ ਰਹਿਣ ਵਾਲੇ ਹੋ, ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਹੇ ਹੋ?
ਸਾਨੂੰ ਇਹ ਨਹੀਂ ਪਤਾ ਹੈਗਾ ਕਿਹੜਾ ਕੀ ਕਰਦਾ ਵਾ, ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸੇ ਨੂੰ ਕੀ ਕਰਦਾ ਵਾ।
ਤੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ Punjab ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ,
ਬਹੁਤ ਵਧੀਆ ਜੀ। ਦੇਖੋ, ਨਸ਼ਾ ਖਤਮ ਹੋਣਾ ਚਾਹੀਦਾ, ਠੀਕ ਹੈ ਨਾ? ਅੱਗੇ ਨੂੰ ਆਪਣੇ ਬੱਚੇ ਬਚਣੇ ਚਾਹੀਦੇ ਨਸ਼ੇ ਤੋਂ, ਠੀਕ ਹੈ ਨੀ? ਨਸ਼ੇ ਵਿਰੁੱਧ ਜੋ ਕ- Punjab ਕਾਂਗਰਸ ਕਰ ਰਹੀ ਕਰ ਰਹੀ ਹੈ ਜੀ, ਉਹ ਵਧੀਆ ਜੀ।
ਤੇ ਕੀ ਇਸ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਠੀਕ ਹੋ ਰਿਹਾ ਹੈ?
ਠੀਕ ਹੈ, ਗਲ- ਅ, ਗਲਤ ਤਾਂ ਗਲਤ ਹੈ ਜੀ। ਜੇ ਆਪਾਂ ਦੋ ਨੰਬਰ ਦੇ ਪੈਸੇ ਅਗਰ ਕੰਮ ਕਰਾਂਗੇ, ਉਹ ਤਾਂ ਨਜਾਇਜ਼ ਹੈ ਜੀ।
ਠੀਕ ਹੋ ਰਿਹਾ ਵਾ।
ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਬਨੂੜ ਦੇ ਵਿੱਚ ਪਹੁੰਚੇ ਹੋਏ ਹਾਂ। ਦੱਸ ਦਈਏ ਕਿ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਲਗਾਤਾਰ Punjab ਭਰ ਦੇ ਵਿੱਚ ਬਲਡੋਜ਼ਰ ਆਪਸ਼ਨ ਜਿਹੜਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਜੋ ਅੱਜ ਬਨੂੜ ਦੇ ਵਿੱਚ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਅ, ਤੇ ਕਾਰਵਾਈ ਦੌਰਾਨ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਿ ਅ, ਪ- ਜੋ Punjab ਪੁਲਿਸ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਜੋ ਹੈ ਅ, ਅੱਜ ਜੋ ਹੈ ਇੱਥੇ ਕਾਰਵਾਈ ਕੀਤੀ ਗਈ ਹੈ। ਨਾਲ ਨਗਰ ਕੌਂਸਲ ਦੀ ਟੀਮ ਮੌਜੂਦ ਹੈ। ਐਸਐਸਪੀ ਜਿਹੜੇ ਨੇ ਵਰੁਣ ਸ਼ਰਮਾ ਇੱਥੇ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜੋ ਅ, ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਐਨਡੀਪੀਐਸ ਦੇ ਜਿਹੜੇ ਨੇ ਪੰਜ ਤੋਂ ਵੱਧ ਜਿਹੜੇ ਮਾਮਲੇ ਦਰਜ ਸਨ ਤੇ ਇਹ ਕਾਰਵਾਈ ਅੱਜ ਇੱਥੇ ਕੀਤੀ ਗਈ ਹੈ। ਤੇ ਦੂਜੀ ਤਰਫ ਅ, ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅ, ਜੋ ਐਸਐਸਪੀ ਪਟਿਆਲਾ ਨੇ ਅ, ਜੋ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਵਾਲਾ ਹੈ ਜਾਂ ਫਿਰ ਨਸ਼ਾ ਵੇਚਣ ਵਾਲਾ ਹੈ, ਉਸ ਦੇ ਖਿਲਾਫ ਲਗਾਤਾਰ ਇਹ ਕਾਰਵਾਈ ਜਾਰੀ ਰਹੇਗੀ। ਤੇ Punjab ਸਰਕਾਰ ਵੀ ਤੇ ਜੋ Punjab ਵਿਧਾਨ ਸਭਾ ਦਾ ਇਜਲਾਸ ਜਿਹੜਾ ਹੈ ਅ, ਬਾਰਾਂ ਜੁਲਾਈ ਨੂੰ ਜਿਹੜਾ ਹੈ, ਗਿਆਰਾਂ ਤੇ ਬਾਰਾਂ ਜੁਲਾਈ ਨੂੰ ਜਿਹੜਾ ਹੋਵੇ, ਉਸ ਦੇ ਵਿੱਚ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਿੰਨੀ ਜਿਹੜੀ ਹੈ ਉਹਦੇ ਵਿੱਚ ਪ੍ਰਾਪਤੀ ਕੀਤੀ ਗਈ ਹੈ ਤੇ ਕੀ ਕੀ ਕਾਰਵਾਈਆਂ ਕੀਤੀਆਂ ਗਈਆਂ ਨੇ, ਉਹ ਵੀ Punjab ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਜਿਹੜੀ ਹੈ ਦੱਸੀ ਜਾਵੇਗੀ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਬਨੂੜ ਦੀਆਂ ਨੇ, ਜਿੱਥੇ ਅੱਜ ਬਨੂੜ ਦੇ ਵਿੱਚ Punjab ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਤੇ ਇਹ ਜੋ ਲੋਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ Punjab ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਉਸ ਨੂੰ ਕਿਵੇਂ ਦੇਖਦੇ ਨੇ ਤੇ ਇਹ ਜੋ ਅ, ਅੱਜ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ, ਜਿਹਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇਹ ਕਾਰਵਾਈ ਜਿਹੜੀ ਹੈ ਅ, ਲਗਾਤਾਰ ਜਾਰੀ ਹੈ ਤੇ ਉਸ ਦੇ ਤਹਿਤ ਜੋ ਜਾਣਕਾਰੀ ਜਿਹੜੀ ਹੈ ਅ, ਮਿਲੀ ਹੈ ਕਿ ਪੰਜ ਤੋਂ ਵੱਧ ਜਿਹੜੇ ਮਾਮਲੇ ਜਿਹੜੇ ਦਰਜ ਸਨ ਐਨਡੀਪੀਐਸ ਦੇ ਉੱਤੇ, ਇਹ ਜੋ ਇਹ Punjab ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਮੌਕੇ ਦੇ ਉੱਪਰ ਜਿਹੜੇ ਨੇ ਐਸਐਸਪੀ ਪਟਿਆਲਾ ਜੋ ਵਰੁਣ ਸ਼ਰਮਾ ਉਹ ਮੌਕੇ ਤੇ ਪਹੁੰਚੇ ਹੋਏ ਨੇ ਤੇ ਜੋ ਅ, ਕਿਹਾ ਜਾ ਰਿਹਾ ਪਟਿਆਲਾ ਦੇ ਵਿੱਚ ਕਈ ਥਾਵਾਂ ਦੇ ਉੱਪਰ ਪਹਿਲਾਂ ਬਲਡੋਜ਼ਰ ਐਕਸ਼ਨ ਅ, ਦੇਖਣ ਨੂੰ ਮਿਲਿਆ ਤੇ ਅੱਜ ਇਹ ਬਨੂੜ ਦੇ ਵਿੱਚ ਜਿਹੜੀ ਹੈ ਕਾਰਵਾਈ ਅੱਜ Punjab ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਜਿਹੜੇ ਨੇ, ਅ, ਜਿਨ੍ਹਾਂ ਦੇ ਵੱਲੋਂ ਅ, ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜੀ ਹੈ ਸ਼ੁਰੂਆਤ ਕੀਤੀ ਗਈ, ਉਸ ਦੇ ਤਹਿਤ ਜਿਹੜੀ ਇਹ ਕਾਰਵਾਈ ਅੱਜ ਬਨੂੜ ਦੇ ਵਿੱਚ ਕੀਤੀ ਗਈ ਹੈ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਮਾਨ, ABP Sanjha, Banur.
ਦੇ ਦਲਦਲ 'ਚ ਧਕੇਲਦੇ ਹੋਏ।
ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ, ਅਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਹੈ, ਉਹ ਬਦਸਤੂਰ ਜਾਰੀ ਹੈ। ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ ਮੋਹਨ ਲਾਲ ਮੋਣੀ ਅਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਹੈ। ਉਹਨਾਂ 'ਤੇ ਕਈ ਮੁਕੱਦਮੇ N D P S act ਦੇ ਦਰਜ ਨੇ ਅਤੇ ਬੜੇ ਬਦਨਾਮ ਇਹ ਨਸ਼ਾ ਤਸਕਰ ਨੇ, ਅਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਹੈ, ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਅਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਪ੍ਰੋਪਰ।
ਸਰ, ਕਿੰਨੀ ਕਾਰਵਾਈ ਹੋਈ ਹੈ, ਜਾਇਜ਼ ਹੈ?
ਜਾਇਜ਼ ਵਾ, ਹੋਣੀ ਚਾਹੀਦੀ ਵਾ।
ਹੋਣੀ ਚਾਹੀਦੀ ਹੈ ਐਵੇਂ? ਕਿਉਂ ਹੋਣੀ ਚਾਹੀਦੀ?
ਕਿਉਂ ਹੋਣੀ ਚਾਹੀਦੀ ਹੈ?
ਕੀ ਕਹਿਣਾ ਇਸ
ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ।
ਨਹੀਂ, ਨਸ਼ਾ ਤਾਂ ਖਤਮ ਹੋਊਗਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦਾ ਵੀ ਕੁਝ ਹੋਣਾ ਚਾਹੀਦਾ।
ਹਾਂ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਵਾ।
ਤੁਸੀਂ ਉਰੇ ਦੇ ਰਹਿਣ ਵਾਲੇ ਹੋ, ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਹੇ ਹੋ?
ਸਾਨੂੰ ਇਹ ਨਹੀਂ ਪਤਾ ਹੈਗਾ ਕਿਹੜਾ ਕੀ ਕਰਦਾ ਵਾ, ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸੇ ਨੂੰ ਕੀ ਕਰਦਾ ਵਾ।
ਤੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ Punjab ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ?
ਬਹੁਤ ਵਧੀਆ ਜੀ। ਦੇਖੋ, ਨਸ਼ਾ ਖਤਮ ਹੋਣਾ ਚਾਹੀਦਾ, ਠੀਕ ਹੈ ਨਾ? ਅੱਗੇ ਨੂੰ ਆਪਣੇ ਬੱਚੇ ਬਚਣੇ ਚਾਹੀਦੇ ਨਸ਼ੇ ਤੋਂ, ਠੀਕ ਹੈ ਨੀ? ਨਸ਼ੇ ਵਿਰੁੱਧ ਜੋ ਕ- Punjab ਕਾਂਗਰਸ ਕਰ ਰਹੀ ਕਰ ਰਹੀ ਹੈ ਜੀ, ਉਹ ਵਧੀਆ ਜੀ।
ਤੇ ਕੀ ਇਸ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਠੀਕ ਹੋ ਰਿਹਾ ਹੈ?
ਠੀਕ ਹੈ, ਗਲ- ਅ, ਗਲਤ ਤਾਂ ਗਲਤ ਹੈ ਜੀ। ਜੇ ਆਪਾਂ ਦੋ ਨੰਬਰ ਦੇ ਪੈਸੇ ਕਰ ਕੰਮ ਕਰਾਂਗੇ, ਉਹ ਤਾਂ ਨਜਾਇਜ਼ ਹੈ ਜੀ।
ਠੀਕ ਹੋ ਰਿਹਾ ਵਾ।
ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਬਨੂੜ ਦੇ ਵਿੱਚ ਪਹੁੰਚੇ ਹੋਏ ਹਾਂ। ਦੱਸ ਦਈਏ ਕਿ Punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਲਗਾਤਾਰ Punjab ਭਰ ਦੇ ਵਿੱਚ ਬਲਡੋਜ਼ਰ ਆਪਸ਼ਨ ਜਿਹੜਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਜੋ ਅੱਜ ਬਨੂੜ ਦੇ ਵਿੱਚ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਅ, ਤੇ ਕਾਰਵਾਈ ਦੌਰਾਨ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਿ ਅ, ਪ- ਜੋ Punjab ਪੁਲਿਸ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਜੋ ਹੈ ਅ, ਅੱਜ ਜੋ ਹੈ ਇੱਥੇ ਕਾਰਵਾਈ ਕੀਤੀ ਗਈ ਹੈ। ਨਾਲ ਨਗਰ ਕੌਂਸਲ ਦੀ ਟੀਮ ਮੌਜੂਦ ਹੈ। ਐਸਐਸਪੀ ਜਿਹੜੇ ਨੇ ਵਰੁਣ ਸ਼ਰਮਾ ਇੱਥੇ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਜੋ ਅ, ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਐਨਡੀਪੀਐਸ ਦੇ ਜਿਹੜੇ ਨੇ ਪੰਜ ਤੋਂ ਵੱਧ ਜਿਹੜੇ ਮਾਮਲੇ ਦਰਜ ਸਨ ਤੇ ਇਹ ਕਾਰਵਾਈ ਅੱਜ ਇੱਥੇ ਕੀਤੀ ਗਈ ਹੈ। ਤੇ ਦੂਜੀ ਤਰਫ ਅ, ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅ, ਜੋ ਐਸਐਸਪੀ ਪਟਿਆਲਾ ਨੇ ਅ, ਜੋ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਸਪਲਾਈ ਕਰਨ ਵਾਲਾ ਹੈ ਜਾਂ ਫਿਰ ਨਸ਼ਾ ਵੇਚਣ ਵਾਲਾ ਹੈ, ਉਸ ਦੇ ਖਿਲਾਫ ਲਗਾਤਾਰ ਇਹ ਕਾਰਵਾਈ ਜਾਰੀ ਰਹੇਗੀ। ਤੇ Punjab ਸਰਕਾਰ ਵੀ ਤੇ ਜੋ Punjab ਵਿਧਾਨ ਸਭਾ ਦਾ ਇਜਲਾਸ ਜਿਹੜਾ ਹੈ ਅ, ਬਾਰਾਂ ਜੁਲਾਈ ਨੂੰ ਜਿਹੜਾ ਹੈ, ਗਿਆਰਾਂ ਤੇ ਬਾਰਾਂ ਜੁਲਾਈ ਨੂੰ ਜਿਹੜਾ ਹੋਵੇ, ਉਸ ਦੇ ਵਿੱਚ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਿੰਨੀ ਜਿਹੜੀ ਹੈ ਉਹਦੇ ਵਿੱਚ ਪ੍ਰਾਪਤੀ ਕੀਤੀ ਗਈ ਹੈ ਤੇ ਕੀ ਕੀ ਕਾਰਵਾਈਆਂ ਕੀਤੀਆਂ ਗਈਆਂ ਨੇ, ਉਹ ਵੀ Punjab ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਜਿਹੜੀ ਹੈ ਦੱਸੀ ਜਾਵੇਗੀ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਬਨੂੜ ਦੀਆਂ ਨੇ, ਜਿੱਥੇ ਅੱਜ ਬਨੂੜ ਦੇ ਵਿੱਚ Punjab ਪੁਲਿਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਤੇ ਇਹ ਜੋ ਲੋਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ Punjab ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਉਸ ਨੂੰ ਕਿਵੇਂ ਦੇਖਦੇ ਨੇ ਤੇ ਇਹ ਜੋ ਅ, ਅੱਜ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ, ਜਿਹਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇਹ ਕਾਰਵਾਈ ਜਿਹੜੀ ਹੈ ਅ, ਲਗਾਤਾਰ ਜਾਰੀ ਹੈ ਤੇ ਉਸ ਦੇ ਤਹਿਤ ਜੋ ਜਾਣਕਾਰੀ ਜਿਹੜੀ ਹੈ ਮਿਲੀ ਹੈ ਕਿ ਪੰਜ ਤੋਂ ਵੱਧ ਜਿਹੜੇ ਮਾਮਲੇ ਜਿਹੜੇ ਦਰਜ ਸਨ ਐਨਡੀਪੀਐਸ ਦੇ ਉੱਤੇ ਇਹ ਜੋ ਇਹ Punjab ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਮੌਕੇ ਦੇ ਉੱਪਰ ਜਿਹੜੇ ਨੇ ਐਸਐਸਪੀ ਪਟਿਆਲਾ ਜੋ ਵਰੁਣ ਸ਼ਰਮਾ ਉਹ ਮੌਕੇ ਤੇ ਪਹੁੰਚੇ ਹੋਏ ਨੇ ਤੇ ਜੋ ਅ, ਕਿਹਾ ਜਾ ਰਿਹਾ ਪਟਿਆਲਾ ਦੇ ਵਿੱਚ ਕਈ ਥਾਵਾਂ ਦੇ ਉੱਪਰ ਪਹਿਲਾਂ ਬਲਡੋਜ਼ਰ ਐਕਸ਼ਨ ਅ, ਦੇਖਣ ਨੂੰ ਮਿਲਿਆ ਤੇ ਅੱਜ ਇਹ ਬਨੂੜ ਦੇ ਵਿੱਚ ਜਿਹੜੀ ਹੈ ਕਾਰਵਾਈ ਅੱਜ Punjab ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਜਿਹੜੇ ਨੇ ਅ, ਜਿਨ੍ਹਾਂ ਦੇ ਵੱਲੋਂ ਅ, ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜੀ ਹੈ ਸ਼ੁਰੂਆਤ ਕੀਤੀ ਗਈ, ਉਸ ਦੇ ਤਹਿਤ ਜਿਹੜੀ ਇਹ ਕਾਰਵਾਈ ਅੱਜ ਬਨੂੜ ਦੇ ਵਿੱਚ ਕੀਤੀ ਗਈ ਹੈ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਮਾਨ, ABP Sanjha, Banur.
ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ, ਅਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਹੈ, ਉਹ ਬਦਸਤੂਰ ਜਾਰੀ ਹੈ। ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ।